ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਹੁਣ ਜਦੋਂ ਆਪਾਂ ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਇਹਦੇ ਪਿੱਛੇ ਜੇ ਬੜਾ ਮੁੱਦਾ ਚੱਲਿਆ ਸੀ ਜਦੋਂ ਅਵਤਾਰ ਦਿਹਾੜਾ ਪ੍ਰਕਾਸ਼ ਪੁਰਬ ਮਨਾਇਆ ਆਪਾਂ, ਕਹਿੰਦੇ ਜੀ ਭਗਤ ਨਹੀਂ ਕਹਿਣਾ ਚਾਹੀਦਾ। ਹੁਣ ਸੱਚੀ ਸਹੀ ਗੱਲ ਹੈ ਵੀ ਚਲੋ ਜਦੋਂ ਬੈਠੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਨੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੇ ਆਪਾਂ ਸਤਿਗੁਰੂ ਵੀ ਕਹਿ ਦਾਂਗੇ ਤਾਂ ਇਹਦੇ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਜੇ ਗੁਰੂ ਸਾਹਿਬਾਨਾਂ ਨੇ ਭਗਤ ਲਿਖਿਆ ਤਾਂ ਗੁਰਬਾਣੀ ਵਿੱਚ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਆਪ ਨੂੰ ਨੀਚ ਲਿਖਿਆ, ਫਿਰ ਨੀਚ ਵੀ ਕਵਾਂਗੇ ਕੀ ਉਹ ਸ਼ਬਦ ਆਪਾਂ ਵਰਤ ਸਕਦੇ ਹਾਂ? ਨਾਨਕ ਨੀਚ ਕਹੈ ਵਿਚਾਰ। ਉਹਨਾਂ ਨੇ ਕੀ ਵਰਤਿਆ? ਗੁਰ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਹੇ ਤਾਵੋ। ਜਦੋਂ ਗੁਰੂ ਸਾਹਿਬ ਨੇ ਆਪਣੇ ਬਰਾਬਰ ਬਿਠਾ ਲਿਆ, ਜਿਹੜਾ ਬਰਾਬਰ ਬੈਠਾ ਹੋਵੇ, ਹੁਣ ਮੰਨ ਲਓ ਪਿਓ ਬੈਠਾ, ਪਿਓ ਦੇ ਨਾਲ ਕੋਈ ਪਿਓ ਦਾ ਦੋਸਤ ਆ ਕੇ ਬਹਿ ਗਿਆ ਨਾਲ ਬਰਾਬਰ, ਤੇ ਪੁੱਤਰ ਆਵੇ ਇਕੱਲੇ ਪਿਓ ਦੇ ਪੈਰੀ ਹੱਥ ਲਾ ਕੇ ਮੁੜ ਜਾਏ ਤੇ ਨਾਲ ਉਹਨੂੰ ਵੀ ਫੀਲ ਹੋਊਗਾ ਤੇ ਪਿਓ ਵੀ ਬੁਲਾ ਕੇ ਦੁਬਾਰਾ ਕਹੂ ਵੀ ਇੱਧਰ ਵੀ ਲਾ, ਜਿਹੜਾ ਮੇਰੇ ਬਰਾਬਰ ਬੈਠਾ ਹੈ ਮੇਰੇ ਬਰਾਬਰ ਦਾ ਹੀ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਸਤਿਗੁਰਾਂ ਦੇ ਬਰਾਬਰ ਬੈਠੇ ਨੇ ਉਹ ਸਤਿਗੁਰੂ ਹੀ ਨੇ। ਪਰ ਮੈਂ ਇੱਕ ਬੇਨਤੀ ਹੋਰ ਵੀ ਕਰਦੇ ਹਾਂ, ਬਾਕੀ ਉਹ ਸਾਡੇ ਵੱਡੇ ਵੱਡੇ ਵਿਸ਼ਲੇਸ਼ਣਾਂ ਦੇ ਮੁਹਤਾਜ ਨਹੀਂ ਨੇ ਵੀ ਜੇ ਅਸੀਂ ਉਹਨਾਂ ਨੂੰ ਸਤਿਗੁਰੂ ਕਹਾਂਗੇ ਤੇ ਤਾਂ ਉਹ ਸਤਿਗੁਰੂ ਨੇ, ਜੇ ਉਹਨਾਂ ਨੂੰ ਭਗਤ ਕਹਿਤਾ ਤਾਂ ਉਹਨਾਂ ਦਾ ਕੁਝ ਘਟ ਜਾਏਗਾ। ਉਹ ਤੇਰੇ ਸ਼ਬਦਾਂ ਦੇ ਬੰਨੇ ਹੋਏ ਨਹੀਂ ਵੀ ਤੂੰ ਜੀਭ ਤੋਂ ਕੀ ਬੋਲ ਕੇ ਕਹਿ ਰਿਹਾ। ਜੇ ਸੂਰਜ ਨੂੰ ਸਾਰੀ ਦੁਨੀਆ ਗਾਲਾਂ ਕੱਢਣ ਲੱਗ ਜਾਏ, ਸੂਰਜ ਚਮਕਣੋਂ ਹਟ ਜੂ ਜਾਂ ਚੜ੍ਹਨਾ ਬੰਦ ਕਰ ਦੇਵੇਗਾ ਵੀ ਮੇਰੀ ਤੇ ਨਿੰਦਿਆ ਬੜੀ ਹੋਣ ਲੱਗੀ? ਨਹੀਂ ਪਿਆਰਿਓ, ਸੂਰਜ ਆਪਣੀ ਮਿਸਾਲ ਆਪ ਹੈ। ਤੇ ਜਿਹੜੇ ਗੁਰੂ ਸਾਹਿਬਾਨ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹਨਾਂ ਦੀ ਉਹ ਆਪਣੀ ਮਿਸਾਲ ਆਪ ਨੇ, ਉਹ ਸਾਡੇ ਸ਼ਬਦਾਂ ਦੇ ਮੁਹਤਾਜ ਨਹੀਂ। ਵੀ ਅਸੀਂ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ, ਨਾ ਉਹਨੇ ਸਾਡੇ ਕਹਿਣ ਤੇ ਵੱਡਾ ਹੋਣਾ, ਨਾ ਉਹਨੇ ਸਾਡੇ ਕਹਿਣ ਤੇ ਘਟਣਾ ਉਹਦਾ ਕੁਛ। ਉਹ ਤੇ ਆਪਣੀ ਮਿਸਾਲ ਆਪ ਹੈ। ਉਹਨੇ ਤੇ ਉਹਨਾਂ ਨੇ ਜਿਹੜੀਆਂ।